ਕਿ ਵੀ ਮਨਸੂਰਾਂ ਵਾਲੇ ਡਾਕਟਰ ਨੂੰ ਅੱਖਾਂ ਦਿਖਾ ਕੇ ਆਉਣੀਆਂ ਨੇ, ਉਹ ਬਹੁਤ ਵਧੀਆ ਡਾਕਟਰ ਨੇ। ਜਿਨ੍ਹਾਂ ਦੇ ਆਪਰੇਸ਼ਨ ਕਰਵਾਉਣ ਵਾਲੇ ਹੁੰਦੇ ਸੀ, ਉਹ ਕਹਿੰਦੇ ਸੀ ਵੀ ਮਨਸੂਰਾਂ ਵਾਲੇ ਡਾਕਟਰ ਨੇ ਕੈਂਪ ਲਗਾਉਣਾ ਹੈ, ਕੈਂਪ ਵਿੱਚ ਜਾ ਕੇ ਅਸੀਂ ਅੱਖਾਂ ਬਣਵਾ ਕੇ ਲਿਆਵਾਂਗੇ। ਸੋ ਇਸ ਤਰ੍ਹਾਂ ਆਲੇ ਦੁਆਲੇ ਸਾਰੇ ਪਿੰਡਾਂ ਵਿੱਚ ਹੀ ਇਹਨਾਂ ਦਾ ਪ੍ਰਭਾਵ ਸੀ। ਕਿਉਂ ਪ੍ਰਭਾਵ ਸੀ? ਕਿਉਂਕਿ ਇਹਨਾਂ ਨੇ ਆਪਣੀ ਮਿਹਨਤ ਦੇ ਨਾਲ, ਆਪਣੇ ਸੁਭਾਅ ਦੇ ਨਾਲ ਲੋਕਾਂ ਨੂੰ ਆਪਣੇ ਨਾਲ ਜੋੜ ਲਿਆ। ਲੋਕਾਂ ਦੇ ਮਨਾਂ ਵਿੱਚ ਇਹ ਗੱਲ ਘਰ ਘਰ ਗਈ ਕਿ ਡਾਕਟਰ ਮਨਸੂਰਾਂ ਵਾਲੇ ਸਿਰਫ ਡਾਕਟਰ ਹੀ ਨਹੀਂ, ਸਗੋਂ ਇੱਕ ਸੇਵਾ ਦਾ ਵਹਿੰਦਾ ਦਰਿਆ ਹਨ। ਮੇਰੇ ਆਪਣੇ ਪਿੰਡ ਦੇ ਹੀ ਕਰੀਬ 25-30 ਅਜਿਹੇ ਵਿਅਕਤੀ ਹੋਣਗੇ ਜਿਨ੍ਹਾਂ ਨੇ ਇਹਨਾਂ ਤੋਂ ਇਲਾਜ ਕਰਵਾ ਕੇ ਆਪਣੀ ਨਿਗਾਹ ਨੂੰ ਅਖੀਰਲੇ ਦਮ ਤੱਕ ਜਿੰਦਾ ਰੱਖਿਆ। ਮੈਂ ਇੱਕ ਇਹਨਾਂ ਦੇ ਸੁਭਾਅ ਦੀ ਹੋਰ ਗੱਲ ਦੱਸਣੀ ਚਾਹੁੰਦਾ। ਮੈਂ ਆਪਣੇ ਮਾਤਾ ਜੀ ਦੀਆਂ ਅੱਖਾਂ ਦਿਖਾਉਣ ਦੇ ਵਾਸਤੇ ਇਹਨਾਂ ਕੋਲੇ ਲੁਧਿਆਣੇ ਆਇਆ। ਆਪਰੇਸ਼ਨ ਤਾਂ ਉਹਨਾਂ ਦਾ ਪਹਿਲੇ ਹੋ ਚੁੱਕਿਆ ਸੀ, ਅੱਖਾਂ ਵਿੱਚੋਂ ਪਾਣੀ ਆਉਂਦਾ ਸੀ। ਮੈਂ ਇਹਨਾਂ ਕੋਲੇ ਗਿਆ, ਮੈਂ ਹਲੇ ਬਾਹਰ ਬੈਠਾ ਆਪਣੀ ਵਾਰੀ ਦੀ ਉਡੀਕ ਕਰ ਰਿਹਾ ਸੀ ਕਿ ਇੱਕ ਸੱਜਣ ਆਏ। ਡਾਕਟਰ ਸਾਹਿਬ ਪਿਛਲੇ ਮਰੀਜ਼ ਨੂੰ ਦੇਖ ਕੇ ਜਿਉਂ ਹੀ ਬਾਹਰ ਨਿਕਲੇ ਤੇ ਉਹਨਾਂ ਨੂੰ ਆਏ ਬੰਦੇ ਨੂੰ ਗਲਵੱਕੜੀ ਵਿੱਚ ਲਿਆ। ਕਹਿੰਦੇ, ਸਰਪੰਚ ਸਾਹਿਬ ਬੈਠੋ ਤੁਸੀਂ, ਤੁਹਾਨੂੰ ਵੀ ਹੁਣੇ ਮੈਂ ਵਾਰੀ ਸਿਰ ਦੇਖਦਾ ਹਾਂ। ਕਹਿਣ ਦਾ ਭਾਵ ਇਹ ਕਿ ਪਿੰਡਾਂ ਦੇ ਸਿਰਕਰਦਾ ਬੰਦਿਆਂ ਦੇ ਨਾਲ, ਪੰਚਾਇਤ ਦੇ ਨਾਲ ਇਹਨਾਂ ਦਾ ਉਨਾ ਹੀ ਜ਼ਿਆਦਾ ਸੰਪਰਕ ਸੀ ਜਿੰਨਾ ਕਿ ਆਮ ਲੋਕਾਂ ਦੇ ਨਾਲ। ਇਸੇ ਕਰਕੇ ਇਹਨਾਂ ਨੂੰ ਇਹ ਲਹਿਰ ਚਲਾਉਣ ਦੇ ਵਿੱਚ ਬਹੁਤ ਹੀ ਮਦਦ ਮਿਲੀ ਤੇ ਲੋਕਾਂ ਦਾ ਵਿਸ਼ਵਾਸ ਬਣਿਆ।